ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਕਨੌੜਾ ਮਾਤਰਾ। ਠੀਕ ਹੈ ਜੀ, ਕਨੌੜਾ ਮਾਤਰਾ ਇਹ ਹੁੰਦਾ ਜੀ ਕਨੌੜਾ। ਕੱਲ੍ਹ ਆਪਾਂ ਹੋੜਾ ਮਾਤਰਾ ਸੀ ਸਿੱਖਿਆ, ਅੱਜ ਕਨੌੜਾ ਮਾਤਰਾ ਸਿੱਖਾਂਗੇ ਜੀ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਜੀ ਆਪਾਂ। ਫੱਫੇ ਪੈਚ ਬਿੰਦੀ, ਫੱਫੇ ਨੂੰ ਕਨੌੜਾ, ਜੱਜੇ ਬਿਹਾਰੀ ਫੌਜੀ। ਪੱਪੇ ਨੂੰ ਕਨੌੜਾ, ੜਾੜੇ ਨੂੰ ਬਿਹਾਰੀ ਪੌੜੀ। ਪੱਪੇ ਨੂੰ ਕਨੌੜਾ, ਦੱਦੇ ਕੰਨਾ ਪੌਦਾ। ਕੱਕੇ ਨੂੰ ਕਨੌੜਾ, ਲੱਲੇ ਨੂੰ ਬਿਹਾਰੀ ਕੌਲੀ। ਐੜੇ ਨੂੰ ਕਨੌੜਾ, ਲੱਲੇ ਨੂੰ ਕੰਨਾ, ਪੈਚ ਬਿੰਦੀ ਔਲਾ। ਚਿੱਚੇ ਨੂੰ ਕਨੌੜਾ, ਲੱਲਾ ਪੈਚ ਬਿੰਦੀ ਚੌਲ। ਦੱਦੇ ਨੂੰ ਕਨੌੜਾ, ਰਾੜਾ ਦੌੜ। ਜੱਜੇ ਨੂੰ ਕਨੌੜਾ, ੜਾੜੇ ਨੂੰ ਕੰਨਾ ਜੋੜਾ। ਸੱਸੇ ਨੂੰ ਕਨੌੜਾ, ਖੱਖੇ ਕੰਨਾ ਸੌਖਾ। ਪੱਪੇ ਨੂੰ ਕਨੌੜਾ, ਰਾੜੇ ਨੂੰ ਬਿਹਾਰੀ ਪੌੜੀ। ਪੌੜੀ ਜੀ ਆਪਾਂ ਅੱਗੇ ਵੀ ਲਿਖ ਲਿਆ, ਸੌਰੀ।
ਕੱਕੇ ਨੂੰ ਕਨੌੜਾ, ਮੰਮਾ ਕੌ। ਠੀਕ ਹੈ ਜੀ, ਕਨੌੜਾ ਮਾਤਰਾ ਸੀ। ਫੱਫੇ ਨੂੰ ਕਨੌੜਾ, ਜੱਜੇ ਬਿਹਾਰੀ ਫੌਜੀ। ਪੱਪੇ ਨੂੰ ਕਨੌੜਾ, ਡਾੜੇ ਬਿਹਾਰੀ ਪੌੜੀ। ਪੱਪੇ ਨੂੰ ਕਨੌੜਾ, ਦੱਦੇ ਕੰਨਾ ਪੌਦਾ। ਕੱਕੇ ਨੂੰ ਕਨੌੜਾ, ਲੱਲੇ ਬਿਹਾਰੀ ਕੌਲੀ। ਐੜੇ ਨੂੰ ਕਨੌੜਾ, ਲੱਲੇ ਕੰਨਾ ਪੈਚ ਬਿੰਦੀ ਔਲਾ। ਚਿੱਚੇ ਨੂੰ ਕਨੌੜਾ, ਲੱਲਾ ਚੌਲ। ਦੱਦੇ ਨੂੰ ਕਨੌੜਾ, ਡਾੜਾ ਦੌੜ। ਜੱਜੇ ਨੂੰ ਕਨੌੜਾ, ਡਾੜੇ ਕੰਨਾ ਜੋੜਾ। ਸੱਸੇ ਨੂੰ ਕਨੌੜਾ, ਖੱਖੇ ਕੰਨਾ ਸੌਖਾ। ਕੱਕੇ ਨੂੰ ਕਨੌੜਾ, ਮੰਮਾ ਕੌ। ਜੀ, ਜਿੱਦਾਂ ਆਪਾਂ ਇੱਦਾਂ ਹੋੜਾ ਪਾਉਂਦੇ ਹਾਂ ਤੇ ਇਹਦੇ ਵਿੱਚ ਆਪਾਂ ਆਹ ਮਾਤਰਾ ਲਗਾ ਕੇ ਇਹ ਬਣ ਜਾਂਦਾ ਕਨੌੜਾ। ਇਹ ਹੁੰਦਾ ਜੀ ਹੋੜਾ। ਠੀਕ ਹੈ ਜੀ, ਇਹਦੇ ਵਿੱਚ ਇੱਦਾਂ ਮਾਤਰਾ ਲਗਾ ਦਾਂਗੇ ਤੇ ਇਹ ਬਣ ਜਾਏਗਾ ਕਨੌੜਾ ਮਾਤਰਾ। ਇਹ ਸੀ ਕਨੌੜਾ ਮਾਤਰਾ। ਸਤਿ ਸ਼੍ਰੀ ਅਕਾਲ ਜੀ।